ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹੋਰ ਸੁਣਾਓ ਵੀ ਕਿਵੇਂ ਹੋ ਸਾਰੇ? ਆਪਾਂ ਤਾਂ ਠੀਕ ਠਾਕ ਆ। ਮੌਸਮ ਆ ਜਿਹੜਾ ਹੁਣ ਠੰਡਾ ਹੋਣਾ ਸ਼ੁਰੂ ਹੋ ਗਿਆ, ਸਾਰਿਆਂ ਨੂੰ ਪਤਾ, ਤੇ ਤਿਉਹਾਰ ਵੀ ਆਉਣੇ ਸ਼ੁਰੂ ਹੋ ਗਏ, ਵਿਆਹ ਆਉਣੇ ਸ਼ੁਰੂ ਹੋ ਗਏ, ਬਸ ਪੁੱਛੋ ਨਾ ਹੁਣ, ਠੀਕ ਆ ਨਾ? ਤੇ ਆਪਾਂ ਫੇਰ ਅੱਜ ਭੈਣਾਂ ਲਈ ਲੈ ਕੇ ਆਏ ਆ ਛੋਟੀ ਜੀ ਰੈਮਡੀ, ਜਿਹੜੀਆਂ ਕਿ ਇੱਕਦਮ ਜਿਹੜਾ ਕਿ ਫੇਸ ਤੇ ਗਲੋ ਲਿਆਉਣ ਵਾਸਤੇ। ਆਪਾਂ ਅੱਜ ਐਵੇਂ ਦੀ ਰੈਮਡੀ ਤੁਹਾਨੂੰ ਦੱਸਾਂਗੇ ਜਿਹੜਾ Instant Glow ਇੱਕਦਮ ਆਊਗਾ ਨਾਲ ਦੀ ਨਾਲ। ਜੇ ਤੁਹਾਨੂੰ ਕਿਤੇ ਜਾਣਾ ਪਵੇ ਤਾਂ ਤੁਸੀਂ ਜਿਹੜਾ ਇਹ ਵਾਲਾ ਪੈਕ ਆ ਜਿਹੜਾ ਆਪਾਂ ਦੱਸਾਂਗੇ ਅੱਜ ਤੁਹਾਨੂੰ, ਸਕਰਬ ਆ, ਪੈਕ ਆ, ਤੁਸੀਂ ਇਹਦੇ ਤੇ ਲਾ ਲਓਗੇ 20 ਕੁ ਮਿੰਟ ਤਾਂ ਤੁਹਾਨੂੰ ਇੱਕਦਮ ਕੋਈ ਪਾਰਲਰ ਤੇ ਜਾਣ ਦੀ ਲੋੜ ਨਹੀਂ, ਕੋਈ ਟਾਈਮ ਖਰਾਬ ਕਰਨ ਦੀ, ਕਿਉਂਕਿ ਜੇ ਜਾਵਾਂਗੇ ਆਪਾਂ ਤਾਂ ਆਪਣਾ ਟਾਈਮ ਵੀ ਖਰਾਬ ਹੁੰਦਾ, ਆਪਣੇ ਕੰਮ ਧੰਦੇ ਵੀ ਛੁੱਟ ਜਾਂਦੇ ਆ, ਹਨਾ? ਤੇ ਕਈ ਵਾਰੀ ਆਪਾਂ ਨੂੰ ਇੱਕਦਮ ਹੀ ਜਾਣਾ ਪੈ ਜਾਂਦਾ। ਵੀ ਅੱਜ ਮੇਰੇ ਨਾਲ ਬੈਕ ਤੇ ਪੇਨ ਹੋਈ ਜਾਂਦੀ ਹੈ, ਬੈਕ ਪੇਨ, ਪਤਾ ਨਹੀਂ ਸੁਬਾਹ ਕੀ ਹੋ ਗਿਆ, ਇੱਕਦਮ ਵਲ ਜਿਹਾ ਪੈ ਗਿਆ ਵੀ, ਤੇ ਬੜੀ ਦਿੱਕਤ ਆਈ ਜਾਂਦੀ ਹੈ, ਬੈਠਾ ਹੀ ਨਹੀਂ ਜਾਂਦਾ ਗਾ, ਤੇ ਹੋਰ ਹੀ ਕੁਛ ਹੋਈ ਜਾਂਦਾ, ਜਿਵੇਂ ਨਾ ਢੂਈ 'ਚ ਕੀੜੇ ਜਿਹੇ ਤੁਰੇ ਫਿਰਦੇ ਹੁੰਦੇ ਐਵੇਂ ਲੱਗੀ ਜਾਂਦਾ ਕੁਛ, ਕਿਤੇ ਉਧਰ ਨੂੰ ਜਾ ਵੜਦਾ, ਜਿਵੇਂ ਕੋਈ ਨਾੜ ਜਿਹੀ ਹੁੰਦੀ ਹੈ, ਪਤਾ ਨਹੀਂ ਕੀ ਹੋ ਗਿਆ, ਮੁੜ ਮੜ ਗਿਆ, ਉਹ ਨਾੜ ਨੂੰ ਕੋਈ ਵਲ ਵੁਲ ਚੜ੍ਹ ਗਿਆ, ਪਤਾ ਨਹੀਂ ਕੀ ਹੋ ਗਿਆ। ਅੱਜ ਬਸ ਦੇਖਦੇ ਹਾਂ ਕੀ ਬਣਦਾ। ਇੱਕ ਦੋ ਵਾਰੀ ਮੈਂ ਮੂਵ ਦੀ ਉਹ ਸਪਰੇਅ ਜਿਹੀ ਕਰ ਲਈ ਆ, ਫਿਰ ਦੇਖਦੇ ਹਾਂ। ਤੇ ਅੱਜ ਆਪਾਂ ਭੈਣਾਂ ਲਈ ਲੈ ਕੇ ਆਏ ਆ ਇੱਕ ਗਲੋ ਲਈ, ਜਿਹੜਾ ਕਿ ਫੇਸ ਤੇ ਇੱਕਦਮ ਗਲੋ ਆਊਗਾ, ਉਹੋ ਜਿਹੀ ਰੈਮਡੀ ਲੈ ਕੇ ਆਏ ਆ, ਕਿਉਂਕਿ ਹੁਣ ਜਿਹੜੇ ਤਿਉਹਾਰ ਆਉਣੇ ਸ਼ੁਰੂ ਹੋ ਗਏ ਆ, ਕਰਵਾ ਚੌਥ ਆਉਣ ਵਾਲਾ, ਦੀਵਾਲੀ ਆਉਣ ਵਾਲੀ ਆ, ਉਧਰੋਂ ਵਿਆਹ ਸ਼ੁਰੂ ਹੋ ਜਾਣੇ ਆ, ਤੇ ਸਾਰੀਆਂ ਭੈਣਾਂ ਨੂੰ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਕਈ ਵਾਰੀ ਕਈ ਭੈਣਾਂ ਐਵੇਂ ਦੀਆਂ ਮੇਰੇ ਵਰਗੀਆਂ ਜਿਹੜੀਆਂ ਪਾਰਲਰ ਤੇ ਨਹੀਂ ਜਾ ਸਕਦੀਆਂ, ਠੀਕ ਹੈ ਨਾ? ਤਾਂ ਆਪਾਂ ਉਹਨਾਂ ਲਈ ਇੱਕ ਛੋਟੀ ਜਿਹੀ ਰੈਮਡੀ ਲੈ ਕੇ ਆਏ ਆ, ਠੀਕ ਆ? ਤੁਸੀਂ ਇਹ ਨਾ ਸੋਚਿਆ ਕਰੋ ਵੀ ਜਿਹੜਾ ਕਲਰ ਆ ਸਾਡਾ ਗੋਰਾ ਕਿਵੇਂ ਹੋਊਗਾ, ਚਿੱਟਾ ਕਿਵੇਂ ਹੋਊਗਾ, ਸਾਡਾ ਰੰਗ ਆ ਫੇਰ ਕਿਵੇਂ ਹੋਊਗਾ, ਠੀਕ ਆ? ਰੰਗ ਤਾਂ ਜਿਹੜੇ ਪ੍ਰਮਾਤਮਾ ਨੇ ਦਿੱਤਾ ਉਹੀ ਰਹੂਗਾ, ਕਦੇ ਵੀ ਰੰਗ ਗੋਰਾ ਨਹੀਂ ਹੁੰਦਾਗਾ। ਆਪਾਂ ਇਹ ਨਹੀਂ ਕਹਿੰਦੇ ਵੀ ਤੁਹਾਡਾ ਰੰਗ ਕਾਲੇ ਤੋਂ ਗੋਰਾ ਹੋ ਜਾਊਗਾ, ਠੀਕ ਆ, ਉਹ ਨਹੀਂ ਹੁੰਦਾ। ਹਾਂ ਵੀ ਆਪਾਂ ਜੇ ਇਹਦੀ ਕੇਅਰ ਕਰਾਂਗੇ, ਇਸੇ ਕਲਰ ਦੇ ਵਿੱਚ ਆਪਾਂ ਜਾਨ ਭਰ ਦਿਆਂਗੇ, ਵੀ ਮਤਲਬ ਕਿ ਇਹਦੇ 'ਚ ਹੀ ਗਲੋ ਆਊਗਾ ਤੁਹਾਨੂੰ, ਜਿਵੇਂ ਦਾ ਵੀ ਤੁਹਾਡਾ ਕਲਰ ਆ, ਜੇਕਰ ਤੁਸੀਂ ਉਸ ਚੀਜ਼ ਨੂੰ ਆਪਦੀ ਕੇਅਰ ਕਰੋਗੇ ਉਸ ਸਕਿਨ ਦੀ, ਤਾਂ ਉਹ ਵਾਲਾ ਕਲਰ ਹੀ ਤੁਹਾਡਾ ਇੰਨੀ ਕੁ ਜ਼ਿਆਦਾ ਸ਼ਾਈਨ ਕਰੂਗਾ, ਇੰਨੀ ਜ਼ਿਆਦਾ ਗਲੋ ਆਊਗਾ ਉਹਦੇ ਤੇ, ਮਤਲਬ ਕਿ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਗੋਰੇ ਕਾਲੇ ਦਾ ਕੋਈ ਫਰਕ ਨਹੀਂ ਹੁੰਦਾ, ਠੀਕ ਹੈ ਨਾ? ਜਿਹੜਾ ਕਿ ਆਪਣੇ ਫੇਸ ਦੇ ਵਿੱਚ ਜਾਨ ਹੋਣੀ ਚਾਹੀਦੀ ਆ, ਅੰਦਰੂਨੀ ਆ ਜਿਹੜਾ ਉਹਦੇ ਵਿੱਚ ਗਲੋ ਹੋਣਾ ਚਾਹੀਦਾ, ਦੇਖਣ ਵਾਲੇ ਨੂੰ ਅਟਰੈਕਟ ਕਰਨਾ ਚਾਹੀਦਾ ਫੇਸ ਆਪਣਾ। ਇਹ ਨਹੀਂ ਹੈਗਾ ਵੀ ਆਪਣਾ ਰੰਗ ਗੋਰਾ ਵੀ ਰੰਗ ਗੋਰਾ ਤੇ ਚਾਹੇ ਉਹ ਮਤਲਬ ਉਹਦੇ ਤੇ ਝੁਰੜੀਆਂ ਛਾਈਆਂ ਪਈਆਂ, ਰੰਗ ਗੋਰਾ ਕੀ ਕਰੂਗਾ ਵੀ ਦੱਸੋ?
ਠੀਕ ਆ ਨਾ? ਇਸ ਕਰਕੇ ਆਪਾਂ ਇਹ ਤੁਹਾਨੂੰ ਦੱਸਦੇ ਆ ਵੀ ਰੰਗ ਗੋਰੇ ਵੱਲ ਨੂੰ ਨਾ ਜਾਇਆ ਕਰੋ, ਜਿਵੇਂ ਦਾ ਵੀ ਰੰਗ ਹੈਗਾ ਉਸੇ ਰੰਗ ਨੂੰ, ਉਸੇ ਫੇਸ ਨੂੰ ਸਵਾਰਨ ਦੀ ਕੋਸ਼ਿਸ਼ ਕਰਿਆ ਕਰੋ। ਉਸੇ ਨੂੰ ਐਂ ਸੋਚਿਆ ਕਰੋ ਵੀ ਇਹੀ ਸਾਡਾ ਜਿਹੜਾ ਰੰਗ ਆ, ਜਿਹੜਾ ਫੇਸ ਆ, ਸੋਹਣਾ ਲੱਗਣਾ ਚਾਹੀਦਾ, ਠੀਕ ਆ? ਤੇ ਕੋਈ ਵੀ ਅਜੇ ਤੱਕ ਐਵੇਂ ਦੀ ਕਰੀਮ ਨਹੀਂ ਬਣੀਗੀ ਜਿਹੜੀ ਰੰਗ ਗੋਰਾ ਕਰ ਦੂਗੀ, ਕਾਲੇ ਤੋਂ ਗੋਰਾ। ਹਾਂ, ਕੇਅਰ ਕਰਨ ਨਾਲ ਥੋੜਾ ਬਹੁਤਾ ਫਰਕ ਪੈ ਸਕਦਾ, ਮੈਂ ਇਹ ਨਹੀਂ ਕਹਿੰਦੀ, ਜਿਹੜੀਆਂ ਆਪਾਂ ਰੈਮਡੀ ਦੱਸਦੇ ਉਹਨਾਂ ਨਾਲ ਬਹੁਤ ਫਰਕ ਪੈਂਦਾ, ਐ ਨਹੀਂ, ਪਰ ਗੋਰਾ ਨਹੀਂ ਹੋਊਗਾ ਵੀ ਐ ਨਹੀਂ ਹੋਊਗਾ ਵੀ ਕਾਲੇ ਵਾਲੇ ਗੋਰੇ ਹੋ ਜਾਣਗੇ, ਠੀਕ ਆ? ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਆ। ਤੇ ਅੱਜ ਵਾਲੀ ਰੈਮਡੀ ਆ ਜਿਹੜੀ ਆਪਣੇ ਤੁਹਾਨੂੰ ਦੱਸਿਆ ਵੀ ਆਪਾਂ ਐਵੇਂ ਦੀ ਕੋਈ ਚੀਜ਼ ਨਹੀਂ ਦੱਸ ਦਿੰਦੇ ਜਿਹੜੀ ਤੁਹਾਨੂੰ ਬਾਜ਼ਾਰ ਤੋਂ ਲਿਆਉਣੀ ਪਵੇ ਤੇ ਜਾਂ ਫਿਰ ਤੁਹਾਨੂੰ ਬਾਜ਼ਾਰ 'ਚ ਪੈਸੇ ਲਾਉਣੇ ਪੈਣ। ਆਪਾਂ ਸਿਰਫ ਉਹੀ ਚੀਜ਼ਾਂ ਦੱਸਦੇ ਆ ਤੁਹਾਨੂੰ ਜਿਹੜੀਆਂ ਆਪਣੀ ਰਸੋਈ 'ਚ ਪਈਆਂ ਹੁੰਦੀਆਂ, ਆਪਣੇ ਘਰ 'ਚ ਪਈਆਂ ਹੁੰਦੀਆਂ, ਆਪਣੀਆਂ ਭੈਣਾਂ ਕੋਲੇ ਹੁੰਦੀਆਂ ਹੀ ਆਪਦੇ ਮੇਕਅਪ ਦੇ ਸਮਾਨ ਦੇ ਵਿੱਚ, ਠੀਕ ਆ? ਤੇ ਅੱਜ ਆਪਣੀ ਰਸੋਈ 'ਚ ਪਿਆ ਕੁਝ ਸਮਾਨ ਹੀ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਲੈਣੀ ਆ ਕੌਫੀ। ਕੌਫੀ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਆਪਣੇ ਫੇਸ ਵਾਸਤੇ ਤਾਂ ਬਹੁਤ ਜ਼ਿਆਦਾ ਵਧੀਆ ਹੈ। ਇਹ ਇੰਨਾ ਰਿਜ਼ਲਟ ਵਧੀਆ ਨਾ ਇਹਦਾ, ਫੇਸ ਤੇ ਗਲੋ ਲਿਆਉਣ ਵਾਸਤੇ ਇੰਨਾ ਕੁ ਵਧੀਆ ਰਿਜ਼ਲਟ ਆ ਨਾ, ਉਹਨਾਂ ਦਾ ਮਤਲਬ ਕਿ ਕੋਈ ਫੇਸ਼ੀਅਲ ਰਿਜ਼ਲਟ ਨਹੀਂ ਦਿੰਦਾ ਜਿੰਨੀ ਇਹ ਚੀਜ਼ ਰਿਜ਼ਲਟ ਦਿੰਦੀ ਹੈਗੀ ਆਪਣੀ ਸਕਿਨ ਨੂੰ, ਠੀਕ ਹੈ ਨਾ? ਮਤਲਬ ਸ਼ਾਈਨ ਵੀ ਕਰਦੀ ਆ, ਉਹ 'ਚ ਗਲੋ ਵੀ ਆਉਂਦਾ, ਠੀਕ ਆ? ਦੂਸਰੇ ਨੰਬਰ ਤੇ ਆਪਾਂ ਲੈਣੀ ਆ ਦਹੀਂ। ਦਹੀਂ ਆਪਣੇ ਕੋਲੇ ਘਰ ਦਾ ਹੀ ਆ। ਇੱਕ ਲੈਣੀ ਆਪਾਂ ਗ੍ਰੇਸਲੀਨ, ਇਹ ਆਮ ਹੀ ਮਿਲ ਜਾਂਦੀ ਆਪਣੇ ਕੋਲ ਤਾਂ ਆਹ ਵਾਲੀ ਆ, ਦੇਖ ਲਓ ਤੁਸੀਂ। ਤੇ ਮੇਰੀ ਸ਼ੀਸ਼ੀ ਦਾ ਢੱਕਣ ਟੁੱਟ ਗਿਆ ਸੀ, ਵਾਹਵਾ ਮਿਲ ਹੀ ਗਿਆ, ਹੋਰ ਢੱਕਣ ਲਾ ਲਿਆ ਆਪਾਂ। ਰੋਜ਼ ਵਾਟਰ ਵਾਲੀ ਇੱਕ ਸ਼ੀਸ਼ੀ ਖਾਲੀ ਹੋਈ ਪਈ ਸੀ, ਉਹਦਾ ਢੱਕਣ ਲਾ ਲਿਆ। ਤੇ ਇਹ ਐਵੇਂ ਸੀ ਪਹਿਲਾਂ, ਇਹਦਾ ਢੱਕਣ ਇੱਥੋਂ ਟੁੱਟ ਗਿਆ ਦੂਸਰਾ, ਉਹ ਅੜਦਾ ਨਹੀਂ ਸੀ। ਫਿਰ ਮੈਂ ਦੂਸਰੀ ਸ਼ੀਸ਼ੀ 'ਚ ਵੀ ਪਾਈ ਹੋਈ ਇੱਕ, ਤੇ ਇੰਨੀ ਕੁ ਇਹਦੇ 'ਚ ਰਹਿ ਗਈ ਸੀ, ਪਰ ਫਿਰ ਉਦੋਂ ਢੱਕਣ ਵੀ ਮਿਲ ਗਿਆ ਜਦੋਂ ਨੂੰ ਮੈਂ ਸ਼ੀਸ਼ੀ ਹੋਰ ਲੱਭਦੀ, ਠੀਕ ਆ? ਤੇ ਇੱਕ ਚਾਹੀਦਾ ਬਾਊਲ, ਤੇ ਇੱਕ ਚਾਹੀਦੀ ਆਪਾਂ ਨੂੰ ਥੋੜੀ ਜਿਹੀ ਚੀਨੀ ਜਿਹੜੀ ਆਪਣੀ ਰਸੋਈ 'ਚ ਹੀ ਹੁੰਦੀ ਆ, ਠੀਕ ਆ? ਤੁਸੀਂ ਪੀਸੀ ਵੀ ਲੈ ਸਕਦੇ ਹੋ ਤੇ ਇਹ ਸਾਬਤੀ ਵੀ ਲੈ ਸਕਦੇ ਹੋ। ਚੀਨੀ ਬਹੁਤ ਜ਼ਿਆਦਾ ਵਧੀਆ ਚੀਜ਼ ਹੈਗੀ ਆ ਫੇਸ ਤੇ ਲਗਾਉਣ ਨੂੰ, ਖਾਣ ਨੂੰ ਉਨੀ ਵਧੀਆ ਨਹੀਂ ਹੈਗੀ, ਖਾਇਆ ਨਾ ਕਰੋ ਜ਼ਿਆਦਾ, ਚੀਨੀ ਖਾਣੀ ਮਾੜੀ ਮਾੜੀ ਆ, ਠੀਕ ਆ? ਸਭ ਤੋਂ ਪਹਿਲਾਂ ਤਾਂ ਆਪਾਂ ਕੀ ਕਰਨਾ, ਆਪਾਂ ਲੈਣਾ ਥੋੜਾ ਜਿਹਾ ਦਹੀਂ। ਆਪਾਂ ਇੱਕ ਤਿਆਰ ਕਰਨਾ ਪੈਕ। ਲਓ ਜੀ, ਆਪਾਂ ਦਹੀਂ ਜਿਹੜਾ ਲੈ ਲਿਆ, ਇਹਦੇ ਵਿੱਚ ਪਾਉਣਾ ਆਪਾਂ ਇੰਨੀ ਕੁ ਚੀਨੀ। ਚਲੋ ਜੀ, ਚੀਨੀ ਨੂੰ ਕਰਨਾ ਮੈਲਟ ਚੰਗੀ ਤਰ੍ਹਾਂ, 5 ਮਿੰਟ ਲੱਗਣਗੇ, ਹੁਣ ਮੈਨੂੰ ਮੈਲਟ ਕਰ ਲੈਣ ਦਿਓ, ਫੇਰ ਦਿਖਾਉਣੀ ਤੁਹਾਨੂੰ।
ਲਓ ਜੀ, ਇਹ ਗਈ ਆ ਖੋਰ ਚੰਗੀ ਤਰ੍ਹਾਂ, ਠੀਕ ਆ, ਐਵੇਂ ਦੀ ਹੋ ਗਿਆ ਕਿਉਂਕਿ ਚੀਨੀ ਨੇ ਆਪਦਾ ਪਾਣੀ ਥੋੜਾ ਜਿਹਾ ਛੱਡਤਾ ਦਹੀਂ ਦੇ ਵਿੱਚ, ਦਹੀਂ ਵੀ ਚੰਗੀ ਤਰ੍ਹਾਂ ਫੈਂਟੀ ਗਈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਗ੍ਰੇਸਲੀਨ, ਦੋ ਕੁ ਬੂੰਦਾਂ ਪਾਉਣੀਆਂ, ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈਗੀ, 2 ਤੋਂ 3 ਬੂੰਦਾਂ ਪਾ ਲਓ, ਠੀਕ ਆ। ਆਹ ਦੇਖੋ ਤੁਸੀਂ, ਬਸ ਇਹ ਤੁਸੀਂ ਪੈਕ ਲਗਾ ਲਿਆ ਨਾ ਤਾਂ ਇੱਕਦਮ ਰਿਜ਼ਲਟ ਮਿਲੂਗਾ, ਇੱਕਦਮ ਲਗਾਉਣ ਤੋਂ ਬਾਅਦ ਨਾਲ ਦੀ ਨਾਲ ਤੁਹਾਨੂੰ, ਠੀਕ ਆ। ਤੇ ਹੁਣ ਆਪਾਂ coffee ਦਾ ਪਾਊਚ, ਆਪਣੇ ਕੋਲੇ ਇਹ 2 ਰੁਪਏ ਦਾ ਆਉਂਦਾ ਸਿਰਫ, ਤੇ ਜੇ ਤੁਹਾਡੇ ਕੋਲੇ ਮਤਲਬ ਖੁੱਲੇ ਵਾਲੀ ਡੱਬੇ ਵਾਲੀ ਹੈਗੀ ਤਾਂ ਤੁਸੀਂ ਇੱਕ ਚਮਚ ਪਾ ਲੈਣਾ, ਠੀਕ ਆ, ਫੇਸ ਦੇ ਹਿਸਾਬ ਨਾਲ। ਇਹ ਪੈਕ ਆ ਜਿਹੜਾ ਤੁਸੀਂ ਆਪਣੀ ਨੈਕ ਤੇ ਵੀ ਲਗਾ ਸਕਦੇ ਹੋ ਤੇ ਫੇਸ ਤੇ। ਲਓ ਜੀ, ਆਹ ਦੇਖੋ ਤੁਸੀਂ, ਹੁਣ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ ਫਿਰ ਆਪਾਂ ਇਹਨੂੰ। ਓ ਸੌਰੀ, ਡੁੱਲ ਗਈ ਮੇਰੀ। ਚੀਨੀ ਨੂੰ ਤੇ coffee ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮੈਲਟ ਕਰ ਲਾਂਗੇ। ਬਈ ਆਪਾਂ ਦਹੀਂ 'ਚ ਖੰਡ ਪਾ ਕੇ ਨਿੱਕੇ ਹੁੰਦੇ ਖਾ ਲੈਂਦੇ ਹੁੰਦੇ ਸੀ ਹਨਾ ਪਹਿਲਾਂ, ਹੁਣ ਤਾਂ ਬੱਚੇ ਖਾਂਦੇ ਹੀ ਨਹੀਂ ਦਹੀਂ 'ਚ ਖੰਡ ਪਾ ਕੇ। ਮੈਂ ਤਾਂ ਬਹੁਤ ਖਾ ਲੈਂਦੀ ਹੁੰਦੀ ਸੀ, ਹੁਣ ਤਾਂ ਮੈਨੂੰ ਖੰਡ ਹੀ ਨਹੀਂ ਚੰਗੀ ਲੱਗਦੀ। ਲਓ ਜੀ, ਆਪਣਾ ਐਵੇਂ ਦਾ ਪੈਕ ਆ ਜਿਹੜਾ ਆਪਣਾ ਤਿਆਰ ਹੋ ਗਿਆ ਆਪਣਾ, ਦੇਖ ਲਓ ਤੁਸੀਂ, ਠੀਕ ਆ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਇਹ ਪੈਕ ਲਗਾਉਣ ਤੋਂ ਪਹਿਲਾਂ ਤੁਹਾਡਾ ਫੇਸ ਆ ਜਿਹੜਾ ਚੰਗੀ ਤਰ੍ਹਾਂ ਵਾਸ਼ ਹੋਣਾ ਚਾਹੀਦਾ ਪੂਰਾ, ਠੀਕ ਆ, ਕਿਉਂਕਿ ਫਿਰ ਡਸਟ ਵਗੈਰਾ ਨਾ ਹੋਵੇ ਫਿਰ ਇਹ ਪੈਕ ਯੂਜ਼ ਕਰਨਾ। ਤੁਸੀਂ ਪਹਿਲਾਂ ਕੀ ਕਰਨਾ, ਇਹਨੂੰ ਐਵੇਂ ਕਰਕੇ ਬਸ ਬਿਲਕੁਲ ਥੋੜੀ ਜਿਹੀ ਦਹੀਂ ਲੱਗਦੀ ਆ, ਠੀਕ ਆ, ਕਿਉਂਕਿ ਨਾ ਚੀਨੀ ਜਿਹੜਾ ਆਪਦਾ ਪਾਣੀ ਛੱਡ ਦਿੰਦੀ ਆ ਮੁੜ ਕੇ। ਦਹੀਂ ਪਤਲਾ ਨਾ ਹੋਵੇ, ਜੇ ਦਹੀਂ ਖੱਟਾ ਹੋਊਗਾ ਤਾਂ ਜ਼ਿਆਦਾ ਬੈਸਟ ਆ। ਲਓ ਜੀ, ਆਪਾਂ ਐਵੇਂ ਲਗਾ ਲੈਣਾ, ਠੀਕ ਆ। ਹੁਣ ਆਪਾਂ ਇਹਦੀ ਮਸਾਜ ਕਰਨੀ ਹੈ ਘੱਟ ਤੋਂ ਘੱਟ 15 ਮਿੰਟ। 15 ਮਿੰਟ ਤੁਸੀਂ ਆਪਦੇ ਫੇਸ ਦੀ ਆਹ ਵਾਲੀ ਚੀਜ਼ ਲਗਾ ਕੇ ਮਸਾਜ ਕਰੋ। ਦਹੀਂ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਇੱਕ ਬਹੁਤ ਵਧੀਆ ਕਲੀਨਜਿੰਗ ਦਾ ਕੰਮ ਕਰਦਾ, ਉਹਦੇ ਵਿੱਚ ਲੈਕਟਿਕ ਐਸਿਡ ਹੁੰਦਾ, ਤੇ coffee ਜਿਹੜਾ ਕਲਰ ਨੂੰ ਬਰਾਈਟ ਕਰਦਾ ਆਪਣੇ ਨੂੰ, ਤੇ ਚੀਨੀ ਹੈ ਜਿਹੜੀ ਡਸਟ ਆ ਜਿਹੜੀ ਸਾਫ਼ ਕਰਦੀ ਆ, ਆਪਣੀ ਸਕਿਨ 'ਚੋਂ ਡਸਟ ਕੱਢਦੀ ਆ ਚੀਨੀ ਹੈ ਜਿਹੜੀ, ਠੀਕ ਆ। ਤੇ ਇਸੇ ਕਰਕੇ ਤੁਹਾਨੂੰ ਦੱਸਿਆ ਵੀ ਆਪਾਂ ਇਹ ਤਿੰਨੇ ਚੀਜ਼ਾਂ ਜਿਹੜੀਆਂ ਤੁਹਾਡੇ ਫੇਸ ਨੂੰ ਇੱਕ ਨਵਾਂ ਹੀ ਮਤਲਬ ਰੂਪ ਦੇ ਦੇਣਗੀਆਂ, ਨਵਾਂ ਹੀ ਗਲੋ ਦੇਣਗੀਆਂ। ਇੱਕ ਤੁਸੀਂ ਸੋਚਿਆ ਵੀ ਨਹੀਂ ਹੋਣਾ ਵੀ ਇੱਕ ਨਿੱਕੀ ਜਿਹੀ ਚੀਜ਼ ਆ ਜਿਹੜੀ ਆਪਣੀ ਰਸੋਈ 'ਚ ਪਈ ਆ, ਤੁਹਾਨੂੰ ਇੱਕਦਮ ਰਿਜ਼ਲਟ ਕਿਵੇਂ ਮਿਲ ਗਿਆ ਇਹਦੇ ਤੋਂ, ਠੀਕ ਆ। ਨਾਰਮਲ ਜਿਹੀਆਂ ਚੀਜ਼ਾਂ ਇਹ, ਖੰਡ, coffee ਆਪਣੀ ਰਸੋਈ 'ਚ ਪਈਆਂ ਹੀ ਹੁੰਦੀਆਂ, ਦਹੀਂ। ਤਾਂ ਇਹ ਬਸ ਤੁਸੀਂ ਇਹਨੂੰ ਹਫ਼ਤੇ 'ਚ 2-3 ਵਾਰੀ ਕਰ ਲਿਆ ਕਰੋ। ਕਿਸੇ ਕੋਈ ਫੇਸ਼ੀਅਲ, ਕੋਈ ਕਿਤੇ ਵੀ ਜਾਣ ਦੀ ਕੋਈ ਲੋੜ ਨਹੀਂ ਪੈਣੀ ਤੁਹਾਨੂੰ। ਜਿਵੇਂ ਹੁਣ ਅਗਲੇ 20 ਕੁ ਦਿਨ ਆਪਾਂ ਨੂੰ ਦੀਵਾਲੀ ਵਗੈਰਾ ਆਉਣ ਵਾਲੀ ਆ, ਤਿਉਹਾਰ ਆਉਣ ਵਾਲੀ ਆ, ਕਰਵਾ ਚੌਥ ਆਉਣ ਵਾਲਾ, ਤਾਂ ਤੁਸੀਂ ਇਹਨੂੰ ਉਸ ਤੋਂ ਉਦੋਂ ਤੱਕ 3-4 ਵਾਰੀ ਕਰ ਲਓ, ਤਾਂ ਬਸ ਕੋਈ ਲੋੜ ਨਹੀਂ ਤੁਹਾਨੂੰ ਪੈਣੀ ਉਦੋਂ ਫੇਸ਼ੀਅਲ ਕਰਾਉਣ ਦੀ। ਜੇ ਕੋਈ ਵਿਆਹ ਆਉਣ ਵਾਲਾ, ਉਸ ਤੋਂ 15-20 ਦਿਨ ਪਹਿਲਾਂ ਲੱਗ ਜਾਓ, 2-2 ਦਿਨ ਛੱਡ ਕੇ ਕਰਨਾ ਸ਼ੁਰੂ। ਸਿੰਪਲ ਹੱਥਾਂ ਨਾਲ, ਸੌਫਟ ਜਿਹੇ ਹੱਥਾਂ ਨਾਲ ਮਸਾਜ ਕਰਨੀ ਆ, ਸਿੰਪਲ ਜਿਹੇ ਸਟੈਪ ਨਾਲ। ਤੁਸੀਂ ਆਪਦੇ ਨੈਕ ਤੇ ਵੀ ਕਰ ਸਕਦੇ ਹੋ ਨਾਲ ਨਾਲ, ਠੀਕ ਆ। ਲਓ ਜੀ, ਹੁਣ ਆਪਾਂ ਨੂੰ 10 ਮਿੰਟ ਹੋ ਗਏ ਆ ਤੇ ਹੁਣ ਕੀ ਕਰਨਾ, ਹੁਣ ਇਹ ਆਪਣੇ ਕੋਲੇ ਬਚਿਆ ਸੀ ਜਿਹੜਾ, ਇਹਨੂੰ ਚੰਗੀ ਤਰ੍ਹਾਂ ਆਪਾਂ ਆਪਣੇ ਫੇਸ ਤੇ ਲਗਾ ਲੈਣਾ। ਜਦੋਂ ਇਹਨੂੰ ਚੰਗੀ ਤਰ੍ਹਾਂ ਲਗਾ ਲਿਆ, ਉਸ ਤੋਂ ਬਾਅਦ ਤੁਸੀਂ ਸੁੱਕਣ ਤੱਕ ਵੇਟ ਕਰਨੀ ਹੈ, ਠੀਕ ਆ। ਜਦੋਂ ਚੰਗੀ ਤਰ੍ਹਾਂ ਸੁੱਕ ਜੇ, ਇਹ ਪੂਰਾ ਸੁੱਕਣਾ ਚਾਹੀਦਾ, ਤਾਂ ਆਪਾਂ ਤੁਹਾਨੂੰ ਉਤਾਰਨ ਦਾ ਤਰੀਕਾ ਦੱਸਾਂਗੇ ਵੀ ਇਹ ਕਿਵੇਂ ਉਤਾਰਨਾ, ਠੀਕ ਆ। ਤੇ ਆਪਾਂ ਹੁਣ ਸੁਕਾ ਲਈਏ ਇਹਨੂੰ ਲਾ ਕੇ ਚੰਗੀ ਤਰ੍ਹਾਂ ਤੇ ਫਿਰ ਮਿਲਦੇ ਆਂ। ਬਸ ਆਪਾਂ ਲਗਾ ਲਿਆ। ਲਓ ਜੀ, ਇਹਨੂੰ ਤੁਸੀਂ ਸੁੱਕਦੇ ਸੁੱਕਦੇ ਇੱਕ ਦੋ ਵਾਰੀ ਫੇਰ ਭਾਵੇਂ ਲਾ ਲਿਓ, ਲੇਅਰ ਮੋਟੀ ਮੋਟੀ ਲਾ ਲਿਓ, ਕਿਉਂਕਿ ਇਹ ਪਤਲਾ ਲੱਗਦਾ ਨਾ, ਕਿਉਂਕਿ ਚੀਨੀ ਆ ਜਿਹੜਾ ਪਾਣੀ ਛੱਡ ਜਾਂਦੀ ਹੈ, ਇਸ ਕਰਕੇ ਥੋੜਾ ਜਿਹਾ ਪਤਲਾ ਹੋ ਜਾਂਦਾ। ਜੋ ਸੁੱਕ ਗਿਆ ਫਿਰ ਤੁਸੀਂ ਡਬਲ ਵਾਰੀ ਵੀ ਉੱਪਰ ਲਗਾ ਸਕਦੇ ਹੋ ਜੇ ਤੁਹਾਡੇ ਕੋਲ ਬਚਿਆ। ਜੇ ਤੁਹਾਡੇ ਕੋਲ ਪੂਰਾ ਹੀ ਸੀ ਤਾਂ ਫਿਰ ਤਾਂ ਚਲੋ ਕੋਈ ਗੱਲ ਨਹੀਂ। ਲਓ ਜੀ, ਅੱਖ 'ਚ ਪੈ ਗਿਆ, ਮੇਰੀ ਅੱਖ ਤੇ ਲੱਗ ਗਿਆ ਸੀਗਾ, ਪਰ ਵਾਹਵਾ ਕੁਛ ਨਹੀਂ ਲੱਗਿਆ, ਐਵੇਂ ਮਤਲਬ ਜਲਿਆ ਜੁਲਿਆ ਤਾਂ ਨਹੀਂ ਕੁਛ, ਵਿੱਚ ਜੀ ਲੱਗ ਗਿਆ ਸੀ ਮਾੜਾ ਜਿਹਾ, ਮੈਂ ਸਾਫ਼ ਕਰ ਲਿਆ।
ਲਓ ਜੀ, ਹੁਣ ਆਪਾਂ ਐਵੇਂ ਮੇਰੇ ਦੁਪੱਟੇ ਤੇ ਵੀ ਡਿੱਗ ਗਿਆ, ਚਲ ਕੋਈ ਨਾ। ਤੇ ਐਵੇਂ ਕਰਕੇ ਲਗਾ ਕੇ ਆਪਾਂ ਘੱਟ ਤੋਂ ਘੱਟ ਇਹਨੂੰ 15-20 ਮਿੰਟ ਸੁਕਾਉਣਾ ਪਊਗਾ, ਕਿਉਂਕਿ ਇਹਦੇ 'ਚ ਚੀਨੀ ਆ, ਪਾਣੀ ਆ, ਇਸ ਕਰਕੇ ਇਹਨੂੰ 15 ਮਿੰਟ ਤਾਂ ਲੱਗਣਗੇ ਹੀ ਲੱਗਣਗੇ ਸੁੱਕਣ ਤੇ, 20 ਵੀ ਲੱਗ ਸਕਦੇ ਆ। ਤੇ ਓਨਾ ਚਿਰ ਤੁਸੀਂ ਸ਼ਾਂਤ ਹੋ ਕੇ ਬੈਠ ਜਾਣਾ, ਜੇ ਕੋਈ ਕੰਮ ਕਰਦੇ ਆ ਤਾਂ ਕਰ ਸਕਦੇ ਆ ਚੁੱਪ ਕਰਕੇ, ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਨੂੰ ਉਤਾਰਨਾ ਕਿਵੇਂ ਆ, ਡਾਇਰੈਕਟ ਧੋਣਾ ਨਹੀਂਗਾ, ਆਪਾਂ ਇਹਨੂੰ ਉਤਾਰਨ ਦਾ ਤਰੀਕਾ ਤੁਹਾਨੂੰ ਦੱਸਦੇ ਆ ਫਿਰ। ਲਓ ਜੀ, ਆਪਾਂ ਬਚ ਹੀ ਗਿਆ ਸੀ, ਆਪਾਂ ਆਪਣੀ ਨੈਕ ਤੇ ਵੀ ਲਗਾ ਹੀ ਲੈਂਦੇ ਆ, ਠੀਕ ਆ। ਤੁਸੀਂ ਨੈਕ ਵਗੈਰਾ ਤੇ ਵੀ ਲਗਾ ਸਕਦੇ ਹੋ ਨਾਲ ਨਾਲ, ਕਿਉਂਕਿ ਜਿਹੜੀ ਆਪਣੀ ਨੈਕ ਆ ਉਹ ਫੇਸ ਦੇ ਨਾਲ ਦੀ ਜ਼ਰੂਰ ਹੋਣੀ ਚਾਹੀਦੀ ਆ। ਕਿਤੇ ਇੰਨਾ ਇੰਨਾ ਪਾਰਟ ਹੋਰ ਤਰ੍ਹਾਂ ਦਾ ਹੁੰਦਾ, ਇੰਨਾ ਇੰਨਾ ਹੋਰ ਤਰ੍ਹਾਂ ਦਾ ਹੁੰਦਾ, ਠੀਕ ਆ ਨਾ। ਇਸ ਕਰਕੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਨੈਕ ਦੀ ਵੀ ਕੇਅਰ ਕਰਿਆ ਕਰੋ ਆਪਦੀ। ਲਓ ਜੀ, ਆਪਾਂ ਹੁਣ ਲਗਾ ਲਈ, ਸ਼ਰਟ ਨੂੰ ਤਾਂ ਲੱਗੂਗਾ ਥੋੜਾ ਬਹੁਤਾ, ਚੱਲ ਕੋਈ ਗੱਲ ਨਹੀਂ। 1-2 ਮਿੰਟ ਮਸਾਜ ਕਰਕੇ ਫਿਰ ਆਪਾਂ ਸੁਕਾ ਲਾਂਗੇ। ਲਓ ਜੀ, ਦੇਖੋ ਹੁਣ ਪੂਰਾ ਆਕੜ ਗਿਆ, ਇਹ ਸੁੱਕ ਗਿਆ, ਦੇਖੋ ਪੂਰਾ, ਠੀਕ ਆ। 15 ਮਿੰਟ ਹੋ ਗਏ ਆਪਾਂ ਨੂੰ। ਹੁਣ ਆਪਾਂ ਸਾਫ਼ ਕਿਵੇਂ ਕਰਦਾ, ਐਵੇਂ ਦਾ ਇੱਕ ਟਾਵਲ ਲੈਣਾ ਤੁਸੀਂ, ਰੁਮਾਲ, ਟਿਸ਼ੂ ਪੇਪਰ ਵਗੈਰਾ ਵੀ ਲੈ ਸਕਦੇ ਹੋ ਤੁਸੀਂ, ਪਰ ਮੈਂ ਇਹੀ ਯੂਜ਼ ਕਰਦੀ ਹਾਂ। ਕਾਟਨ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਪਰ ਮੈਂ ਇਹ ਵਾਲੀ ਚੀਜ਼ ਯੂਜ਼ ਕਰਦੀ ਹਾਂ। ਤੁਸੀਂ ਜੇਕਰ ਐਵੇਂ ਦਾ ਹੈਂਕੀ ਹੈਗਾ ਤੁਸੀਂ ਟਾਵਲ ਰੁਮਾਲ, ਠੀਕ ਆ, ਤਾਂ ਤੁਸੀਂ ਇਹਨੂੰ ਗਿੱਲਾ ਕਰ ਲੈਣਾ। ਹੁਣ ਆਪਾਂ ਗਿੱਲਾ ਕਰ ਲਿਆ, ਤਾਂ ਤੁਸੀਂ ਇਹਨੂੰ ਐਵੇਂ ਕਰਨਾ, ਇਹਦੇ ਨਾਲ ਸਾਫ਼ ਕਰਨਾ। ਤੁਸੀਂ ਰਿਜ਼ਲਟ ਚੈੱਕ ਕਰਿਓ ਹੁਣ। ਆਪਾਂ ਨੈਕ ਤੇ ਵੀ ਲਗਾ ਲਿਆ ਸੀ, ਦੇਖੋ। ਫਿਰ ਆਪਾਂ ਇਹਨੂੰ ਡਿੱਪ ਕਰਕੇ ਚੰਗੀ ਤਰ੍ਹਾਂ, ਕਿਉਂਕਿ ਥੋੜਾ ਜਿਹਾ ਗੰਦਾ ਹੋ ਗਿਆ ਸੀ, ਸਾਫ਼ ਕਰ ਲਈਏ।
ਉਸ ਤੋਂ ਬਾਅਦ ਤੁਸੀਂ ਧੋ ਸਕਦੇ ਹੋ ਆਪਦਾ ਫੇਸ ਜਿਹੜਾ ਸਾਫ਼ ਪਾਣੀ ਨਾਲ। ਪਹਿਲਾਂ ਤੁਸੀਂ ਇਹਦੇ ਨਾਲ ਹੀ ਸਾਫ਼ ਕਰਨਾ, ਕਿਉਂਕਿ ਜਿਹੜੀ ਡਸਟਿੰਗ ਵਗੈਰਾ ਹੋਊਗੀ ਉਹਦੇ ਨਾਲ ਉਤਰੀ ਤਾਂ ਉਹ ਚੰਗੀ ਤਰ੍ਹਾਂ ਕਲੀਨ ਹੋ ਜਾਊਗੀ, ਠੀਕ ਆ ਨਾ? ਹੁਣ ਤੁਸੀਂ ਆਪ ਹੀ ਚੈੱਕ ਕਰ ਲਓ ਆਪਣਾ ਫੇਸ, ਦੇਖ ਲਓ ਸਾਫ਼ ਕਰਨ ਦੇ ਨਾਲ ਨਾਲ ਕਿਵੇਂ ਦਾ ਰਿਜ਼ਲਟ ਮਿਲੀ ਜਾਂਦਾ। ਇੱਕਦਮ ਨਾਲ ਦੀ ਨਾਲ ਰਿਜ਼ਲਟ ਮਿਲਦਾ। ਜੇ ਤੁਸੀਂ ਵੀ ਚਾਹੁੰਦੇ ਹੋ ਵੀ ਇੱਕਦਮ ਤੁਹਾਡਾ ਫੇਸ ਆ ਜਿਹੜਾ ਗਲੋ ਕਰੇ, ਸ਼ਾਈਨ ਕਰੇ, ਠੀਕ ਆ, ਤਾਂ ਤੁਸੀਂ ਇਹ ਵਾਲੀ ਰੈਮਡੀ ਹੈ ਜਿਹੜੀ ਟਰਾਈ ਜ਼ਰੂਰ ਕਰਿਓ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਓ, ਠੀਕ ਆ? ਤਾਂ ਟਰਾਈ ਕਰਕੇ ਜ਼ਰੂਰ ਦੇਖਿਓ, ਟਰਾਈ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਠੀਕ ਆ? ਤੇ ਚਲੋ ਜੀ ਠੀਕ ਆ, ਅੱਜ ਲਈ ਇੰਨੇ ਹੀ ਕਾਫੀ ਆ। ਮਿਲਦੇ ਆ ਫਿਰ ਕੱਲ ਨੂੰ ਕੁਛ ਨਵਾਂ ਲੈ ਕੇ। ਤੇ ਵੀਡੀਓ ਵਧੀਆ ਲੱਗੀ, ਫੇਰ ਇੱਕ ਵਾਰੀ ਕਹਿਣੇ ਆ ਵੀ ਲਾਈਕ ਜ਼ਰੂਰ ਕਰ ਦਿਓ, ਠੀਕ ਆ, ਤੇ ਸ਼ੇਅਰ ਵੀ ਕਰ ਦਿਓ। ਚਲੋ ਜੀ ਠੀਕ ਆ, ਹੁਣ ਭੈਣੋ ਸਾਰੀਆਂ ਆਪਦਾ ਫੇਸ ਆ ਜਿਹੜਾ ਚਮਕਾ ਲਓ, ਕਿਉਂਕਿ ਕਰਵਾ ਚੌਥ ਤੇ ਦੀਵਾਲੀ ਤੱਕ ਤੁਸੀਂ ਪੂਰੀਆਂ ਸੋਹਣੀਆਂ ਸੋਹਣੀਆਂ ਲੱਗਣੀਆਂ ਚਾਹੀਦੀਆਂ। ਕੋਈ ਪਾਰਲਰ ਤੇ ਜਾ ਕੇ ਪੈਸਾ ਲਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਠੀਕ ਆ? ਤੁਸੀਂ ਘਰੇ ਹੀ ਬਸ ਇਹ 5 ਰੁਪਿਆਂ ਦਾ ਵੀ ਨਹੀਂ ਲੱਗਿਆ ਹੋਣਾ, ਕਿਉਂਕਿ 2 ਰੁਪਿਆਂ ਦਾ ਉਹ ਪਾਊਚ ਆ, ਇੰਨੀ ਕੁ ਦਹੀਂ ਲੱਗਦੀ ਹੈ ਤੇ ਇੰਨੀ ਕੁ ਖੰਡ ਲੱਗਦੀ ਹੈ ਬਸ। ਇੱਕ ਗ੍ਰੈਸਲੀਨ ਜੇ ਹੈਗੀ ਹੈ ਤਾਂ ਤੁਸੀਂ ਪਾ ਲਿਓ, ਜੇ ਨਹੀਂ ਹੈਗੀ ਤਾਂ ਚਲੋ ਕੋਈ ਗੱਲ ਨਹੀਂ, ਨਹੀਂ ਤਾਂ ਛੋਟੀ ਪੈਕਿੰਗ ਵੀ ਐਡੀ ਕੁ ਇੱਕ ਸ਼ੀਸ਼ੀ ਜਿਹੀ ਵਾਲੀ ਮਿਲ ਜਾਂਦੀ ਮੈਡੀਕਲ ਤੋਂ, 5-10 ਰੁਪਿਆਂ ਦੀ ਹੋਊਗੀ ਉਹ। ਮੈਂ ਕਿਹਾ ਉਹ ਮੰਗਾ ਲਓ, ਉਹਦੀਆਂ ਦੋ ਕੁ ਬੂੰਦਾਂ ਉਹ ਪਾ ਲਿਓ, ਤਾਂ ਫਿਰ ਤੁਸੀਂ ਵੇਖਿਓ ਆਪਦਾ ਫੇਸ। ਆਪਾਂ ਤਾਂ ਚਮਕਾ ਲਿਆ ਤੇ ਹੁਣ ਤੋਂ ਲੱਗ ਜਾਓ ਤੁਸੀਂ, 2-2 ਦਿਨ ਛੱਡ ਕੇ ਕਰ ਸਕਦੇ ਇਸ ਚੀਜ਼ ਨੂੰ, ਇੱਕ ਦਿਨ 2 ਦਿਨ ਛੱਡ ਕੇ, ਹਫ਼ਤੇ 'ਚ ਯਾਨੀ ਕਿ 3 ਕੁ ਵਾਰੀ ਕਰ ਲਿਆ ਕਰੋ, ਤਾਂ ਫਿਰ ਤਾਂ ਤੁਸੀਂ ਕਰਵਾ ਚੌਥ ਤੇ ਤੁਹਾਡੇ ਘਰ ਵਾਲਿਆਂ ਦੀ ਨਿਗਾਹ ਹੀ ਨਹੀਂ ਉੱਠਣੀ ਤੁਹਾਡੇ ਤੋਂ, ਦੇਖ ਲਿਓ, ਠੀਕ ਆ? ਚਲੋ ਜੀ ਠੀਕ ਆ, ਓਕੇ ਬਾਏ।